ਹਾਂਜੀ, ਦੀਪਕ ਸਿੰਘ ਮੇਰਾ ਨਾਮ ਆ। ਮੈਂ ਸ਼ੋਪ ਨਿਊ ਓਪਨ ਕੀਤੀ ਪੰਦਰਾਂ ਤਰੀਕ ਨੂੰ। ਕੱਲ੍ਹ ਸਾਢੇ ਬਾਰਾਂ ਵਜੇ ਦੀ ਗੱਲ ਆ, ਤਿੰਨ ਅਣਪਛਾਤੇ ਬੰਦੇ ਮੇਰੀ ਕਲੀਨਿਕ ਦੇ ਅੰਦਰ ਆ ਕੇ ਅੰਦਰੋਂ ਕੁੰਡੀ ਲਗਾ ਕੇ ਆਉਂਦਿਆਂ ਕੁਛ ਨਹੀਂ ਪੁੱਛਦੇ, ਕੋਈ ਗੱਲਬਾਤ ਨਹੀਂ ਦੱਸਦੇ। ਉਹਨਾਂ ਦੇ ਕੋਲ ਇੱਕ ਤੋੜਾ ਹੁੰਦਾ, ਤੋੜੇ ਵਿੱਚੋਂ ਸਲੱਗਰ, ਗੰਡਾਸੀ ਸੀ ਅਤੇ ਦਾਤਰ ਸੀ, ਜਿਹੜੇ ਕਿ ਤਿੰਨ ਮੁੰਡੇ ਕੱਢ ਕੇ ਸਿੱਧੇ ਮੇਰੇ ਮਾਰਨੇ ਸਟਾਰਟ ਕਰ ਦਿੰਦੇ ਆ। ਠੀਕ ਆ, ਮੇਰਾ ਇੱਕ ਬੈਗ ਆ ਉੱਥੇ ਪਿੱਛੇ, ਮੇਰਾ ਬੈਗ ਪਿਆ ਹੁੰਦਾ, ਉਹਦੇ ਵਿੱਚ ਮੇਰੀ ਪੇਮੈਂਟ ਪਈ ਹੁੰਦੀ ਆ, ਜੋ ਵੀ ਇਨਕਮ ਹੁੰਦੀ ਆ ਮੇਰੀ, ਸੱਤ ਤੋਂ ਦਸ ਹਜ਼ਾਰ ਉਹਦੇ ਵਿੱਚ ਸੀ। ਇੱਕ ਉਹ ਮੇਰਾ ਪੈਸੇ ਲੈ ਗਏ ਆ ਡੁੱਗਾ।
ਇੱਕ ਪਹਿਲੇ ਦਵਾਈ ਲੈ ਗਿਆ ਮੁੰਡਾ।
ਹਾਂ, ਇੱਕ ਮੁੰਡਾ ਉਹਨਾਂ 'ਚੋਂ ਪਹਿਲਾਂ ਪੰਜ ਦਸ ਮਿੰਟ ਪਹਿਲਾਂ, ਸਾਢੇ ਬਾਰਾਂ ਦੀ ਗੱਲ ਆ, ਪੰਜ ਦਸ ਮਿੰਟ ਪਹਿਲਾਂ ਇਕੱਲਾ ਆਇਆ ਵਾ, ਅੰਦਰ ਵੇਖ ਕੇ ਗਿਆ ਮੌਕਾ ਕਿ ਇਹ ਇਕੱਲਾ ਬੈਠਾ ਵਾ ਜਾਂ ਦੋ ਜਾਣੇ ਆ। ਮੇਰੇ ਕੋਲ ਮੈਡੀਸਿਨ ਲਿਖਵਾ ਕੇ ਲੈ ਕੇ ਗਿਆ ਵਾ ਕਿ ਮੇਰੇ ਦਰਦ ਹੋ ਰਹੀ ਆ, ਮੈਨੂੰ ਮੈਡੀਸਿਨ ਲਿਖ ਕੇ ਦਿੱਤੀ ਜਾਵੇ। ਬਾਹਰ ਜਾ ਕੇ ਉਹ ਨਾਲ ਦੋ ਮੁੰਡਿਆਂ ਨੂੰ ਹੋਰ ਮੂੰਹ ਬੰਨ੍ਹ ਕੇ ਆਉਂਦਾ ਵਾ, ਠੀਕ ਆ, ਅਤੇ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਆ। ਇਹ ਵੇਰਕਾ Batala road, Satish dental clinic ਦੇ ਨਾਮ 'ਤੇ ਮੇਰਾ ਕਲੀਨਿਕ ਆ, ਮੈਂ ਓਨਰ ਆ ਇੱਥੋਂ ਦਾ।
ਹਾਂਜੀ।
ਠੀਕ ਹੈ।
ਇਹ ਲੁੱਟ ਦੇ ਇਰਾਦੇ ਆਏ ਸੀ?
ਜੇ
ਸਰ, ਕੁਛ ਨਹੀਂ, ਇਹ ਚੀਜ਼ ਦਾ ਮੈਨੂੰ ਕੋਈ ਵੀ ਨਹੀਂ ਹੈ ਕਿ।
ਕੋਈ ਤੁਹਾਨੂੰ ਬੰਦੇ ਦੀ ਪਛਾਣ ਹੈਗੀ, ਕਿਹੜੇ ਮੂੰਹ ਬੰਨੇ ਹੋਏ ਸੀ ਕਿੱਦਾਂ ਦੇ?
ਹਾਂਜੀ, ਜਦੋਂ ਤਿੰਨ ਜਾਣੇ ਇਕੱਠੇ ਆਏ ਉਦੋਂ ਤਾਂ ਮੂੰਹ ਬੰਨ੍ਹ ਕੇ ਆਏ, ਬਟ ਜਿਹੜਾ ਬੰਦਾ ਮੇਰੇ ਕੋਲ ਪਹਿਲਾਂ ਬਿਨਾਂ ਮੂੰਹ ਬੰਨੇ ਆਇਆ ਸੀ, ਅਗਰ ਉਹ ਮੇਰੇ ਸਾਹਮਣੇ ਆਏਗਾ ਤਾਂ ਮੈਂ ਉਹਨੂੰ ਪਹਿਚਾਣ ਸਕਦਾ ਵਾਂ।
ਵਗੈਰਾ ਤਾਂ ਨਹੀਂ ਹੈਗੀ ਕੋਈ?
ਨਹੀਂ, ਅੱਜ ਤੱਕ ਸਰ ਅਠਾਈ ਸਾਲ ਮੇਰੀ ਉਮਰ ਹੋ ਗਈ, ਕਦੀ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਹੋਇਆ, ਕੋਈ ਕਿਸੇ ਨਾਲ ਰੰਜਿਸ਼ ਨਹੀਂ ਹੈ।
ਪੁਲਿਸ ਕੰਪਲੇਨ ਕੀ?
ਹਾਂਜੀ ਸਰ, ਮੈਂ ਮੌਕੇ 'ਤੇ ਇੱਕ ਸੌ ਬਾਰਾਂ 'ਤੇ ਕੰਪਲੇਂਟ ਕੀਤੀ ਸੀ। ਠੀਕ ਆ, ਮੌਕੇ 'ਤੇ ਪੁਲਿਸ ਆਈ ਆ, ਥੋੜ੍ਹਾ ਲਿਖ ਪ ਮੇਰਾ ਐਡਰੈਸ ਵਗੈਰਾ ਲਿਖ ਕੇ ਉਹ ਵਾਪਸ ਚਲੇ ਗਏ ਆ। ਠੀਕ ਹੈ, ਕੋਈ ਉਹਨਾਂ ਨੇ ਇੱਥੋਂ ਲਾਗੋਂ ਰਿਕਾਰਡਿੰਗ ਨਹੀਂ ਚੈੱਕ ਕੀਤੀ ਕੈਮਰੇ ਦੀ, ਕੋਈ ਉਹਨਾਂ ਨੇ ਉਸ ਤੋਂ ਬਾਅਦ ਇਨਕੁਆਇਰੀ ਨਹੀਂ ਕੀਤੀ। ਮੈਨੂੰ ਥਾਣੇ ਬੁਲਾਇਆ ਵਾ, ਥਾਣੇ ਮੈਂ ਗਿਆ ਵਾਂ, ਉੱਥੇ ਮੇਰਾ ਮੈਡੀਕਲ ਕਰਵਾ ਕੇ ਕਹਿੰਦੇ ਕਿ ਐਕਸ ਉਹਨਾਂ ਨੇ ਐਕਸਰੇ ਲਿਖ ਕੇ ਦਿੱਤੇ। ਅੱਜ ਮੈਂ ਐਕਸਰੇ ਕਰਵਾਇਆ ਅਤੇ ਪਰ ਉਸ ਤੋਂ ਬਾਅਦ ਨਾ ਤਾਂ ਕੋਈ ਪੁਲਿਸ ਵਾਲਿਆਂ ਦਾ ਮੈਨੂੰ ਕੋਈ ਫੋਨ ਆਇਆ ਵਾ, ਠੀਕ ਹੈ, ਔਰ ਨਾ ਹੀ ਕੋਈ ਉੱਥੋਂ ਬੰਦਾ ਆਇਆ ਵਾ ਕਿ ਹਾਂ ਜਾ ਕੇ ਕੋਈ ਆਪਾਂ ਇਨਕੁਆਇਰੀ ਕਰੀਏ।
ਮੈਂ ਇਹੀ ਮੰਗ ਕਰਦਾ ਵਾਂ ਕਿ ਮੇਰੀ ਇੱਕ ਛੋਟੀ ਜਿਹੀ ਬੱਚੀ ਆ, ਹਾਲੇ ਦਸ ਦਸ ਮਹੀਨੇ ਉਹਦੀ ਉਮਰ ਆ, ਠੀਕ ਆ। ਅੱਜ ਤਿੰਨ ਜਾਣੇ ਆ ਕੇ, ਚਲੋ ਹਾਲੇ ਤਾਂ ਥੋੜ੍ਹੀ ਸੱਟ ਘੱਟ ਲੱਗੀ, ਕੱਲ੍ਹ ਨੂੰ ਮੇਰੇ ਸਿਰ 'ਚ ਕੁਛ ਮਾਰ ਜਾਣ ਜਾਂ ਕੋਈ ਵੈਪਨ ਲੈ ਕੇ ਆ ਜਾਣ, ਠੀਕ ਹੈ, ਸਿੱਧਾ ਮੈਨੂੰ ਮਾਰ ਕੇ ਚਲੇ ਜਾਂਦੇ, ਉਹਦਾ ਕੌਣ ਜ਼ਿੰਮੇਵਾਰ ਹੋਏਗਾ?
ਇਹਨਾਂ ਕੋਲ ਕਿਹੜਾ ਕਿਹੜਾ ਸਮਾਨ ਹੈਗਾ ਸੀ ਜੀ?
ਦੋ ਸਰ ਸਲੱਗਰ ਸੀ ਇਹਨਾਂ ਕੋਲ, ਇੱਕ ਗੰਡਾਸੀ ਸੀ, ਇੱਕ ਦਾਤਰ ਸੀ, ਜਿਹਦੇ ਵਿੱਚੋਂ ਇੱਕ ਸਲੱਗਰ ਉਹਨਾਂ ਕੋਲੋਂ ਇੱਥੇ ਛੁੱਟ ਗਿਆ ਅਤੇ ਇੱਕ ਜਿਹੜੀ ਗੰਡਾਸੀ ਸੀ ਉਹ ਛੁੱਟ ਗਈ। ਉਹ ਮੈਂ ਜਦੋਂ ਪੁ ਪੁਲਿਸ ਵਾਲੇ ਮੌਕੇ 'ਤੇ ਆਏ ਆ, ਮੈਂ ਉਹਨਾਂ ਨੂੰ ਵਾਪਸ ਦੇ ਦਿੱਤੀ।
ਇਹ ਜਿਹੜਾ ਵੀ ਇਹ ਢਿੱਲਾ ਹੈਗਾ, ਨਾਕਾਮੀ ਇਹਨਾਂ ਦੀ।
ਇਹ ਤਾਂ ਹਾਂਜੀ ਹਾਂਜੀ ਸਰ, ਬਿਲਕੁਲ ਇਹ ਨਾਕਾਮੀ ਆ ਇਹਨਾਂ ਦੀ। ਹੁਣ ਦੇਖ ਲਓ, ਕੱਲ੍ਹ ਸਾਢੇ ਬਾਰਾਂ ਦੀ ਗੱਲ ਹੋਈ ਆ, ਅੱਜ ਵੀਹ ਤਰੀਕ ਦਾ ਵੀ ਸਾਰਾ ਦਿਨ ਲੰਘ ਚੁੱਕਾ ਵਾ, ਹਾਲੇ ਤੱਕ ਕੋਈ ਵੀ ਜਿਹੜੀ ਆ ਇਨਕੁਆਇਰੀ ਨਹੀਂ ਹੋਈ ਹੋਈ। ਇਹਦੇ ਤੋਂ ਇਹੀ ਪਤਾ ਲੱਗਦਾ ਕਿ ਸ ਪੁਲਿਸ ਆਪਣੇ ਟਿਕਾਣਿਆਂ 'ਤੇ ਚੁੱਪ ਕਰਕੇ ਬੈਠੀ ਹੋਈ ਆ, ਠੀਕ ਹੈ। ਕਰਦੀ ਨਹੀਂ ਆਪਣਾ ਵੇਰਕਾ ਥਾਣਾ ਜੀ।
ਕਿਹੜੇ ਥਾਣੇ ਕੰਪਲੇਂਟ ਕਰਾਈ ਸੀ ਤੁਸੀਂ?
ਪਹਿਲਾਂ ਮੈਂ ਇੱਕ ਸੌ ਬਾਰਾਂ 'ਤੇ ਕੰਪਲੇਂਟ ਕੀਤੀ ਸੀ, ਉਹਨਾਂ ਨੇ ਅੱਗੋਂ ਵੇਰਕੇ ਥਾਣੇ ਰਜਿਸਟਰ ਕਰਵਾਈ, ਉੱਥੋਂ ਬਾਅਦ ਵਿੱਚ ਮੇਰੇ ਕੋਲ ਪੁਲਿਸ ਮੁਲਾਜ਼ਮ ਆਏ ਸੀ ਦੋ। ਸਰ ਇਹੀ ਸਟੈਪ ਰਹੇਗਾ, ਜੇ ਲੋਕਲ ਪੁਲਿਸ ਨਹੀਂ ਕੋਈ ਕਾਰਵਾਈ ਕਰਦੀ, ਆਪਾਂ ਇਸ ਤੋਂ ਉੱਪਰ ਵੀ ਨਾਲ ਆਪਣੇ ਕੋਈ ਵੱਡੇ ਵਡੇਰੇ ਲੈ ਕੇ ਸੋ ਵੀ ਵੱਡੀਆਂ ਜਥੇਬੰਦੀਆਂ ਵਾ, ਕਮਿਸ਼ਨਰ ਆਫਿਸ ਜਾ ਕੇ ਪੇਸ਼ ਹੋਵਾਂਗੇ ਅਤੇ ਉਹਨਾਂ ਕੋਲੋਂ ਇਨਸਾਫ ਦੀ ਮੰਗ ਕਰਾਂਗੇ।
ਪਿੰਡ ਮੇਰਾ ਵੇਰਕਾ ਵਾ, ਇਹ ਮੇਰਾ ਛੋਟਾ ਬ੍ਰਦਰ ਆ ਅਤੇ ਮੈਂ ਇਹਨਾਂ ਦੇ ਘਰ ਦੇ ਕੋਲ ਹੀ ਰਹਿੰਦਾ ਵਾਂ।
ਹਾਂਜੀ। ਹਾਂਜੀ। ਹਾਂਜੀ।
ਵੇਖੋ, ਕੱਲ੍ਹ ਜਿਹੜੀ ਵਾਰਦਾਤ ਹੋਈ ਹੈ ਇੱਥੇ, ਬੜੀ ਵੱਡੀ ਵਾਰਦਾਤ ਹੋਈ ਆ, ਪਰ ਇਹ ਵਾਰਦਾਤ ਨੂੰ ਪੁਲਿਸ ਮੁਲਾਜ਼ਮਾਂ ਦੇ ਤਹਿਤ ਦੇ ਹਿਸਾਬ ਦੇ ਨਾਲ ਕੁਛ ਵੀ ਨਹੀਂ ਮੰਨਿਆ ਜਾ ਰਿਹਾ। ਜਿਹੜੇ ਟਾਈਮ ਬਾਰਾਂ ਵੱਜ ਕੇ ਚੌਂਤੀ ਮਿੰਟ 'ਤੇ ਇਹ ਵਾਕਿਆ ਹੁੰਦਾ ਵਾ, ਉਹ ਤਿੰਨ ਜਾਣੇ ਅੰਦਰ ਆਉਂਦੇ ਆ ਦੁਕਾਨ ਦੇ, ਇਹ ਵਾਰਦਾਤ ਨੂੰ ਅੰਜਾਮ ਦਿੰਦੇ ਆ। ਅੱਜ ਚਲੋ ਛੋਟੀ ਸੱਟ ਲੱਗੀ ਆ, ਅਤੇ ਜੇ ਕੋਈ ਇਹਨੂੰ ਵੱਡੀ ਸੱਟ ਲੱਗ ਜਾਂਦੀ, ਜਾਨੇ ਅਣਜਾਣੇ ਨਾਲ ਮੌਤ ਦੇ ਹੋ ਜਾਂਦੀ, ਉਹਦਾ ਕੋਈ ਜ਼ਿੰਮੇਵਾਰ ਨਹੀਂ। ਕੱਲ੍ਹ ਦੀ ਨਾ ਪੁਲਿਸ ਅਜੇ ਤੱਕ ਪਹੁੰਚੀ ਆ, ਨਾ ਕੋਈ ਉਹਨਾਂ ਨੇ ਕੋਈ ਗੱਲ ਕੀਤੀ ਆ। ਸੀ ਸੀ ਟੀ ਵੀ ਫੁਟੇਜ ਵੀ ਜਿਹੜੀਆਂ ਅਸੀਂ ਦੋ ਤੋਂ ਤਿੰਨ ਕਢਾਈਆਂ, ਅਸੀਂ ਆਪ ਖੁਦ ਕਢਵਾ ਕੇ ਅਤੇ ਦਿੱਤੀਆਂ ਹੋਈਆਂ ਵਾ। ਆਪਣੇ ਦੌਰ ਦੇ ਆਪਣੇ ਜ਼ਰੀਏ ਦੇ ਜ਼ਰੀਏ ਆਪਾਂ ਸਾਰਾ ਕੰਮ ਕਰਨ ਦੇ ਹਾਂ। ਉਸ ਤੋਂ ਬਾਅਦ ਇਹਨਾਂ ਨੂੰ ਕੱਲ੍ਹ ਦਾ ਫੋਨ ਕੀਤਾ ਵਾ, ਅੱਜ ਵੀ ਉਹਨਾਂ ਨੂੰ ਫੋਨ ਲਗਾਇਆ ਵਾ ਅਤੇ ਮਤਲਬ ਕਿ ਅਸੀਂ ਕੰਮ ਜ਼ਿਆਦਾ ਵਾ, ਕੰਮ ਦੇ ਜ਼ਰੀਏ ਬਿਜੀ ਹਾਂ, ਇਹ ਕੋਈ ਕੰਮ ਨਹੀਂ ਉਹਨਾਂ ਦੇ ਵਾਸਤੇ।
ਪੁਲਿਸ ਪਰ ਪਹੁੰਚਿਆ ਜਾਇਜ਼ਾ ਲੈਣ ਵਾਸਤੇ
ਮੌਕੇ 'ਤੇ ਪੀ ਸੀ ਆਰ ਜਿਹੜਾ ਇੱਕ ਸੌ ਬਾਰਾਂ ਦੀ ਜਿਨ੍ਹਾਂ ਦੀ ਡਿਊਟੀ ਆ, ਉਹ ਪਹੁੰਚੇ ਆ, ਕਿਉਂਕਿ ਉਹ ਔਨਲਾਈਨ ਦਰਖਾਸਤ ਹੁੰਦੀ ਆ, ਉਹਨਾਂ ਤੋਂ ਪਿੱਛੇ ਉਹਨਾਂ ਦੇ ਵੱਡੇ ਅਫਸਰ ਜਵਾਬ ਮੰਗਦੇ ਆ ਅਤੇ ਉਹਨਾਂ ਦੇ ਫਿਰ ਆਉਣਾ ਹੀ ਆਉਣਾ ਵਾ। ਦਿਹਾੜੇ ਲੁੱਟਾਂ ਹੋਣ ਦਾ ਕਾਰਨ ਇਹੀ ਆ ਕਿ ਜਦੋਂ ਢਿੱਲ ਢਿੱਲ ਮਿੱਠ ਆਪਣੇ ਪ੍ਰਸ਼ਾਸਨ ਵੱਲੋਂ ਵਰਤੀ ਜਾਊਗੀ ਅਤੇ ਦਿਨ ਦਿਹਾੜੇ ਲੁੱਟਾਂ ਖੋਹਾਂ ਹੋਣਗੀਆਂ ਹੀ ਹੋਣਗੀਆਂ ਅਤੇ ਨਾ ਇਹਨਾਂ ਨੂੰ ਰੋਕਿਆ ਜਾ ਸਕਦਾ ਵਾ।
ਤੇ ਪੁਲਿਸ ਵੱਲੋਂ ਹਲੇ ਕਾਰਵਾਈ ਕੀਤੀ ਜਾਂਦੀ।
ਹਾਲੇ ਤੀਕਰ ਕਾਰਵਾਈ ਇੱਕ ਇਹੀ ਹੈ ਕਿ ਕੱਲ੍ਹ ਸਾਨੂੰ ਡਾਟਸ ਕੱਟ ਕੇ ਦੇ ਤੀ ਹੈ ਕਿ ਆਪਣਾ ਮੈਡੀਕਲ ਕਰਾ ਲਓ, ਮੈਡੀਕਲ ਤੋਂ ਬਾਅਦ ਆਪਣਾ ਐਕਸਰਾ ਕਰਾ ਲਓ। ਉਹ ਅਸੀਂ ਚਲੋ ਆਪਣੇ ਲਈ ਕਰਾਉਣਾ ਹੀ ਕਰਾਉਣਾ ਵਾ। ਜੇ ਅਸੀਂ ਉਹ ਚੀਜ਼ ਨਹੀਂ ਕਰਾਉਂਦੇ ਤਾਂ ਉਹਦੇ ਤੋਂ ਤਹਿਤ ਸਾਡਾ ਪਰਚਾ ਦਰਜ ਨਹੀਂ ਹੁੰਦਾ, ਉਹ ਤਾਂ ਸਾਨੂੰ ਆਪਣੀ ਲੋੜ ਨੂੰ ਕਰਾਉਣਾ ਹੀ ਪੈਣਾ ਵਾ। ਫਿਰ ਡਾਟ ਦੇਣ ਤੋਂ ਬਾਅਦ ਕਹਿ ਦਿੱਤਾ ਵਾ ਕਿ ਜਾ ਕੇ ਤੁਸੀਂ ਆਪਣਾ ਕੰਮ ਕਰੋ ਅਤੇ ਕੋਈ ਗੱਲ ਨਹੀਂ, ਅਸੀਂ ਵੇਖਦੇ ਹਾਂ। ਅਸੀਂ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਬੰਦਾ ਵੀ ਦੱਸਿਆ ਕਿ ਅਨਨੋਨ ਪਰਸਨ ਸਾਨੂੰ ਜਿਸ ਬੰਦੇ 'ਤੇ ਕੋਈ ਸ਼ੱਕ ਆ, ਉਹ ਅਨਨੋਨ ਪਰਸਨ ਦਾ ਅਸੀਂ ਨਾਂ ਨਹੀਂ ਲੈ ਸਕਦੇ, ਕਿਉਂਕਿ ਜਦੋਂ ਉਹਨੂੰ ਕਲੀਅਰ ਹੋਊਗਾ ਫਿਰ ਆਪਾਂ ਨਾਂ ਲੈ ਲਾਂਗੇ।
ਹੁਣ ਕੀ ਇਨਸਾਫ?
ਉਹ ਅਨਨੋਨ ਪਰਸਨ ਦਾ ਨਾਮ ਦੱਸਣ ਤੋਂ ਬਾਅਦ ਬਕਾਇਦਾ ਵੀ ਕਿਸੇ ਨੇ ਕੋਈ ਕਾਰਵਾਈ ਉਹ ਬੰਦੇ ਨੂੰ ਫੋਨ ਤੱਕ ਨਹੀਂ ਕੀਤਾ, ਸਾਡੇ ਕੋਲ ਉਹਦਾ ਨੰਬਰ ਤੱਕ ਨਹੀਂ ਲਿਆ। ਜੇਕਰ ਅਸੀਂ ਹੁਣ ਵੀ ਗਏ ਹੋਏ ਹਾਂ ਥਾਣੇ, ਕੱਲ੍ਹ ਹੁਣ ਕਹਿੰਦੇ ਕਿ ਅਸੀਂ ਗਿਆਰਾਂ ਵਜੇ ਤੁਹਾਡੇ ਕੋਲ ਪਹੁੰਚਾਂਗੇ। ਹੁਣ ਬੈਂਕ ਦੇ ਸੀ ਸੀ ਟੀ ਵੀ ਅਸੀਂ ਕੋਈ ਨਹੀਂ ਚੈੱਕ ਕਰ ਸਕਦੇ, ਕਿਉਂਕਿ ਬੈਂਕ ਦੀ ਆਪਣੀ ਪਰਸਨਲ ਪ੍ਰੋਪਰਟੀ ਹੁੰਦੀ ਆ, ਉਹ ਨਹੀਂ ਕਿਸੇ ਨੂੰ ਚੈੱਕ ਕਰਾ ਸਕਦੇ। ਉੱਤੋਂ ਮੁੱਖ ਅਫਸਰਾਂ ਦਾ ਕਹਿਣਾ ਇਹ ਆ ਕਿ ਤੁਸੀਂ ਜਾਓ ਵੇਖੋ ਕੈਮਰੇ, ਜੇ ਕੋਈ ਨਹੀਂ ਤੁਹਾਨੂੰ ਚੈੱਕ ਕਰਾਉਂਦਾ ਤਾਂ ਅਸੀਂ ਫੋਨ 'ਤੇ ਗੱਲ ਕਰਾ ਦਿਓ ਸਾਡੀ, ਠੀਕ ਹੈ। ਅਤੇ ਜੇ ਅਸੀਂ ਇਹੋ ਕੁਝ ਕਰਨਾ ਤਾਂ ਵਰਦੀਆਂ ਸਾਨੂੰ ਪਵਾ ਦਿਓ, ਕਿ ਸਾਡਾ ਥੋੜ੍ਹੀ ਕੋਈ ਕੰਮ ਹੈ ਕਿ ਅਸੀਂ ਜਾ ਕੇ ਚੈੱਕ ਕਰੀਏ ਅਤੇ ਜੇ ਕੋਈ ਨਾ ਵਿਖਾਵੇ ਤਾਂ ਤੁਹਾਨੂੰ ਫੋਨ 'ਤੇ ਗੱਲ ਕਰਾ ਦਿਓ।
ਮੰਗ ਇਹੀ ਕਰਦੇ ਜੇ ਇੱਦਾਂ ਦੀ ਨਹੀਂ ਕੋਈ ਕਾਰਵਾਈ ਕਰਨਗੇ ਤਾਂ ਇਹਨਾਂ ਇਹਨਾਂ ਪ੍ਰਸ਼ਾਸਨ ਦੇ ਖਿਲਾਫ, ਇਹ ਨਹੀਂ ਕਿ ਸਾਰੇ ਮੁਲਾਜ਼ਮ ਮਾੜੇ ਆ, ਜਿਹੜਾ ਮਾੜਾ ਅਸਰ ਲਿਖੂਗਾ ਉਹਦੇ ਕਾਰਵਾਈ ਉਹਦੇ ਖਿਲਾਫ ਅਸੀਂ ਪੂਰੀ ਤੋਂ ਪੂਰੀ ਜਾਰੀ ਰੱਖਾਂਗੇ। ਅਸੀਂ ਨਹੀਂ ਚੁੱਪ ਪਾਵਾਂਗੇ। ਅੱਜ ਸਾਡੇ ਇੱਥੋਂ ਤੱਕ ਪਹੁੰਚ ਗਏ ਆ, ਭਲਕ ਨੂੰ ਘਰਾਂ ਤੱਕ ਪਹੁੰਚਣਗੇ, ਹੋਰ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਗੇ ਤੇ ਅਸੀਂ ਜਰ ਥੋੜ੍ਹੀ ਸਕਾਂਗੇ। ਕੋਈ ਵੀ ਫੁਟੇਜ ਹੈਗੀ ਆ ਸਾਡੇ ਕੋਲੇ ਆ, ਜੇ ਤੁਸੀਂ ਵੇਖਣੀ ਚਾਹੋ, ਆਪਣੇ ਮਾਧਿਅਮ ਰਾਹੀਂ ਵਿਖਾਉਣੀ ਚਾਹੁੰਦੇ ਤੁਸੀਂ ਵਿਖਾ ਦਾਂਗੇ, ਕੋਈ ਗੱਲ ਨਹੀਂ।
ਗਿਆ ਗਿਆ ਕੀ ਮਾਮਲਾ?
ਨਹੀਂ, ਲੁੱਟ ਲੱਟ ਨਹੀਂ ਜੀ ਕੋਈ ਵੀ ਹੋਈ, ਉਹ ਕਦੇ ਉਹਨਾਂ ਦੀ ਕੋਈ ਆਪਣੀ ਰੰਜਿਸ਼ ਜਾਪਦੀ ਆ। ਉਹ ਡੈ ਸੀਸੀਟੀਵੀ ਕੈਮਰੇ ਚੈੱਕ ਕਰਨ ਡਏ ਆ, ਜੋ ਵੀ ਕਾਰਵਾਈ ਬਣੀ ਆਪਾਂ ਕਰ ਦਾਂਗੇ, ਕੋਈ ਗੱਲ ਨਹੀਂ।
ਸਰ, ਉਹ ਕਹਿੰਦੇ ਤਿੰਨ ਮੁੰਡੇ ਆ ਕੇ ਬੈਗ ਦੇ ਵਿੱਚ ਸਲਗਰ ਵਗੈਰਾ ਵੀ ਆਪਣੇ ਕਹਿੰਦੇ ਮਾਰੇ।
ਨਹੀਂ, ਉਹਨਾਂ ਦਾ ਆਪਾਂ ਡਾਕਟ ਦੇ ਦਿੱਤਾ ਉਹਨਾਂ ਨੂੰ, ਜੋ ਵੀ ਆਪਣਾ ਰਿਜ਼ਲਟ ਆਊ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ। ਡੈ ਸੀਸੀਟੀਵੀ ਕੈਮਰੇ, ਜੇ ਜਦੋਂ ਵੀ ਪਤਾ ਲੱਗਾ ਆਪਾਂ ਕਾਰਵਾਈ ਕਰ ਦਾਂਗੇ, ਕੋਈ ਗੱਲ
ਸਰ, ਉਹਨਾਂ ਤੇ ਜਿਹੜੇ ਸਲਗਰ ਵਗੈਰਾ ਸੀ ਪੁਲਿਸ ਹਵਾਲੇ ਕੀਤੇ ਇੱਕ ਸੌ ਬਾਰਾਂ ਤੇ ਕੋਈ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਈ?
ਉਹ ਇੱਕ ਸੌ ਬਾਰਾਂ ਵਾਲੇ ਗਏ ਸੀ ਪਹਿਲਾਂ, ਉਹਨਾਂ ਤੋਂ ਹੋਣਾ ਕੋਈ ਮੈਨੂੰ, ਮੈਂ ਤੇ ਜਦੋਂ ਗਿਆ ਸੀ ਉਦੋਂ ਮੈਂ ਤੇ ਥਾਣੇ ਆਏ, ਮੁੜ ਕੇ ਡਾਕਟ ਕੱਟ ਕੇ ਦੇ ਦਿੱਤਾ ਵਾ।
ਸਰ, ਜੋ ਵੀ ਹੈਗਾ ਇਹਨਾਂ ਨੂੰ ਇਨਸਾਫ ਮਿਲਿਆ ਹੈਗਾ?
ਮਿਲੂਗਾ ਜੀ, ਮਿਲੂਗਾ, ਇਨਸਾਫ ਪੂਰਾ ਮਿਲੂਗਾ, ਕੋਈ ਗੱਲ
ਸਰ, ਜਿਹੜਾ ਵੀ ਦੋਸ਼ੀ ਹੋਊਗਾ ਉਹਨੂੰ ਸਰ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਅਸੀਂ ਦੋ ਵਾਰੀ ਤਿੰਨ ਵਾਰੀ ਇੱਥੇ ਜਾ ਆਏ ਆ ਥਾਣੇ, ਹਲੇ ਤੱਕ ਕੋਈ ਥਾਣੇ ਵਾਲੇ ਆਏ ਨਹੀਂ ਆ, ਕੋਈ ਇਨਕੁਆਰੀ ਨਹੀਂ ਹੁੰਦੀ।
ਡੈ ਸੀਸੀਟੀਵੀ ਕੈਮਰੇ ਕੈਮਰੇ ਹੁਣ ਉਦਣ ਬੰਦ ਸੀ, ਅੱਗੇ ਉਦਣ ਵੀ ਗਏ, ਨਾਲ ਲੈ ਗਏ ਇਹਨਾਂ ਨੂੰ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕੋਈ ਕਿਤੇ ਕੋਈ ਸਿਰ ਸੁਰ ਤੇ ਸੱਟ ਲਾ ਦਿੰਦੇ, ਕੋਈ ਗੱਲਬਾਤ ਹੋ ਜਾਂਦੀ, ਫੇਰ ਕੀ ਹੁੰਦਾ?
ਕੋਈ ਨਹੀਂ, ਕਾਰਵਾਈ ਕਰਨ ਡਏ ਆ, ਡਏ ਆ, ਜੋ ਵੀ ਕਾਰਵਾਈ ਬਣੀ ਆਪਾਂ ਕਰ ਦਾਂਗੇ, ਕੋਈ ਗੱਲ ਨਹੀਂ।